ਆਪਾਂ ਕੋਈ ਨਾ ਸਿਗਰਟ ਇਲੈਕਸ਼ਨ ਹਾਂ ਅਨਲਿ ਜਸਟ ਸੀਰੀਅਲ ਲੀ ਵਿੱਚ ਹੈ ਦੇ ਆ ਅਕਰਮ ਵਿੱਚ ਲਾਈਨ ਸੀਰੀਅਲ ਪੀਸ ਦੇ ਅਗਰੋਂ ਚ ਕਾਉਂਡ ਸੀਗਰਟ ਹਾਂ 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 ਸਿਗਰਟ ਪੀਸ ਦੇ ਅਗਰੋਂ ਜੰ ਟੱਕਰ ਵਿੱਚ ਸਿਗਰਟ ਪੀਸੇ ਕਾੜ ਕੇ ਲੀ ਪਾਇਲਟ ਬੰਦੀ ਦੇ ਦਰੋਂ ਕਾਉਂਡ ਆ ਅਕਰਮ ਵਿੱਚ ਟੋਪਰੰਟ ਬਸ ਆਟ ਵੜਤੇ ਆ ਬਲਿ ਰੈਡੀ ਮੰਮਾ ਸੀਰੀਅਲ ਪੀਸ ਦੇ ਅਗਰੋਂ ਓਕੇ ਠੀਕ ਹੈ ਓਕੇ ਓਕੇ

అమ్మ స్టార్ట్ చేసే స్టార్ట్ చేసేవాది ఇప్పుడు ఇప్పుడు డైలాగ్ డైలాగ్ కొడుతుంది పప్పు కొడుతుంది ఇప్పుడు డైలాగ్ ఇవ్వడం అంతా రెడీ కూడా